ਦੋਸਤੋ, ਅੱਜ ਗੱਲ ਕਰਾਂਗੇ ਜ਼ਮੀਨ ਜਾਇਦਾਦ ਦੇ ਇੰਤਕਾਲ ਬਾਰੇ। ਇੰਤਕਾਲ ਕੀ ਹੈ ਤੇ ਇਸ ਦੀ ਕੀ ਮਹੱਤਤਾ ਹੈ? ਜਦੋਂ ਕੋਈ ਵੀ ਵਿਅਕਤੀ ਜ਼ਮੀਨ ਜਾਇਦਾਦ ਖਰੀਦਦਾ ਤਾਂ ਰਜਿਸਟ੍ਰੇਸ਼ਨ ਕਰਵਾਉਂਦਾ ਹੈ, ਯਾਨੀ ਕਿ ਰਜਿਸਟਰੀ ਕਰਵਾਉਂਦਾ ਹੈ। ਰਜਿਸਟਰੀ ਕਰਵਾਉਣ ਤੋਂ ਬਾਅਦ ਜਿਹੜਾ ਰੈਵਨਿਊ ਰਿਕਾਰਡ ਦੇ ਵਿੱਚ ਮਾਲਕੀ ਦੀ ਅਪਡੇਸ਼ਨ ਕਰਵਾਉਣੀ ਪੈਂਦੀ ਹੈ, ਉਸ ਨੂੰ ਇੰਤਕਾਲ ਕਹਿੰਦੇ ਆ। ਰੈਵਨਿਊ ਰਿਕਾਰਡ ਦੇ ਵਿੱਚ ਜਿਹੜੀ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਦੇਣੀ ਪੈਂਦੀ ਹੈ। ਪਹਿਲਾਂ ਆਪਾਂ ਪਟਵਾਰੀ ਨੂੰ ਰਜਿਸਟਰੀ ਦੀ ਫੋਟੋਕਾਪੀ ਦੇ ਕੇ ਆਉਂਦੇ ਸੀ ਤਾਂ ਉਹ ਰਪਟ ਰੋਜ਼ਨਾਮਚਾ ਦੇ ਵਿੱਚ ਰਪਟ ਪਾਉਂਦਾ ਸੀ। ਉਸ ਤੋਂ ਬਾਅਦ ਇੰਤਕਾਲ ਮਨਜ਼ੂਰ ਕਰਾਉਣ ਲਈ ਤਹਿਸੀਲਦਾਰ ਦੇ ਪੇਸ਼ ਕਰਦਾ ਸੀ, ਤਾਂ ਤਹਿਸੀਲਦਾਰ ਜਿਹੜਾ ਇੰਤਕਾਲ ਮਨਜ਼ੂਰ ਕਰ ਦਿੰਦਾ ਸੀ। ਹੁਣ ਇਹ ਸਿਸਟਮ ਦੇ ਵਿੱਚ ਚੇਂਜ ਹੋ ਚੁੱਕੀ ਹੈ। ਹੁਣ ਕੀ ਹੈ, ਜਦੋਂ ਤੁਸੀਂ ਰਜਿਸਟਰੀ ਕਰਾਉਂਦੇ ਹੋ, ਨਾਲ ਦੀ ਨਾਲ ਜਿਹੜਾ ਇੰਤਕਾਲ ਹੋਣ ਦੇ ਲਈ ਬਜ਼ਰੀਆ ਡਾਕ ਜਿਹੜਾ ਡਿਪਾਰਟਮੈਂਟਲੀ ਸੂਚਿਤ ਕੀਤਾ ਜਾਂਦਾ ਪਟਵਾਰੀ ਨੂੰ। ਤਾਂ ਉੱਥੇ ਕੀ ਹੁੰਦਾ, ਕਈ ਵਾਰ ਜ਼ਮੀਨ ਜਾਇਦਾਦ ਤੁਸੀਂ ਖਰੀਦ ਲਈ, ਉਸ ਤੋਂ ਬਾਅਦ ਤੁਸੀਂ ਧਿਆਨ ਨਹੀਂ ਦਿੱਤਾ। ਉੱਥੇ ਮਾਲਕੀ ਦੇ ਇੰਦਰਾਜ ਲਈ ਇੰਤਕਾਲ ਬਹੁਤ ਜ਼ਰੂਰੀ ਹੈ। ਇੰਤਕਾਲ ਚੜ੍ਹਦਾ ਨਹੀਂ, ਤਾਂ ਜਿੰਨਾ ਟਾਈਮ ਇੰਤਕਾਲ ਨਹੀਂ ਚੜ੍ਹਦਾ ਤਾਂ ਉਨਾ ਟਾਈਮ ਤੁਸੀਂ ਮਾਲਕ ਨਹੀਂ ਬਣੇ ਰੈਵਨਿਊ ਰਿਕਾਰਡ ਦੇ ਵਿੱਚ, ਭਾਵੇਂ ਤੁਸੀਂ ਰਜਿਸਟਰੀ ਕਰਵਾ ਹੀ ਲਈ। ਇਸ ਲਈ ਇੰਤਕਾਲ ਤੋਂ ਬਿਨਾਂ ਰਜਿਸਟਰੀ ਦੀ ਕੋਈ ਵੈਲਿਊ ਨਹੀਂ ਹੈਗੀ। ਇਕੱਲੇ ਇਕੱਲੇ ਰਜਿਸਟ੍ਰੇਸ਼ਨ ਨਾਲ ਤੁਸੀਂ ਮਾਲਕ ਨਹੀਂ ਬਣੇ। ਵੈਲਿਊ ਦਾ ਭਾਵ ਕੀ ਹੈ? ਤੁਹਾਡੇ ਨਾਲ ਜਿਹੜਾ ਵੇਚਣ ਵਾਲਾ ਵਿਅਕਤੀ ਹੈ, ਉਹ ਫਰਾਡ ਕਰ ਸਕਦਾ, ਕਿਉਂਕਿ ਰੈਵਨਿਊ ਰਿਕਾਰਡ ਦੇ ਵਿੱਚ ਜ਼ਮੀਨ ਜਾਇਦਾਦ ਉਸ ਵਿਅਕਤੀ ਦੇ ਨਾਮ ਤੇ ਖੜ੍ਹੀ ਹੈ। ਇਸ ਲਈ ਜਦੋਂ ਵੀ ਤੁਸੀਂ ਕੋਈ ਜ਼ਮੀਨ ਜਾਇਦਾਦ ਲੈਂਦੇ ਹੋ, ਉਸ ਨੂੰ ਰੈਵਨਿਊ ਰਿਕਾਰਡ ਦੇ ਵਿੱਚ ਇੰਦਰਾਜ ਨੂੰ ਅਪਡੇਟ ਜ਼ਰੂਰ ਕਰਾਓ, ਇੰਤਕਾਲ ਜ਼ਰੂਰ ਕਰਾਓ। ਕਈ ਵਾਰ ਕੀ ਹੁੰਦਾ ਹੈ, ਜਦੋਂ ਤੁਸੀਂ ਮੰਨ ਲਓ ਵੀ ਐਗਰੀਕਲਚਰ ਲੈਂਡ ਖਰੀਦੀ ਹੈ, ਐਗਰੀਕਲਚਰ ਲੈਂਡ ਦੇ ਕਈ ਵਾਰ ਕੁਛ ਆਬਜੈਕਸ਼ਨ ਜਿਹੇ ਲੱਗ ਜਾਂਦੇ ਆ ਇੰਤਕਾਲ ਤੇ, ਤੁਹਾਨੂੰ ਉਹਨਾਂ ਆਬਜੈਕਸ਼ਨਾਂ ਦਾ ਪਤਾ ਨਹੀਂ ਲੱਗਦਾ, ਨਾ ਤੁਹਾਨੂੰ ਕੋਈ ਸੂਚਿਤ ਕਰਦਾ, ਉਹ ਉਸੇ ਤਰ੍ਹਾਂ ਹੀ ਠੰਡੇ ਬਸਤੇ 'ਚ ਪਏ ਰਹਿੰਦੇ ਆ। ਤੁਹਾਨੂੰ ਉਸ ਦਾ ਪਤਾ ਉਦੋਂ ਲੱਗਦਾ ਜਦੋਂ ਤੁਸੀਂ ਜਮ੍ਹਾਂਬੰਦੀ ਕਢਾਉਂਦੇ ਹੋ। ਇਸ ਲਈ ਜਦੋਂ ਵੀ ਤੁਸੀਂ ਕੋਈ ਜ਼ਮੀਨ ਜਾਇਦਾਦ ਖਰੀਦੋ, ਉਸ ਦਾ ਧਿਆਨ ਲਾਜ਼ਮੀ। ਤੇ ਮੇਰੀ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।